ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ Akali Dal ਅਤੇ ਸ਼੍ਰੋਮਣੀ Akali Dal ਦੀ ਸਮੁੱਚੀ ਲੀਡਰਸ਼ਿਪ ਵੱਲੋਂ ਦੋ ਹਜ਼ਾਰ ਸਤਾਈ ਦੀਆਂ ਆਗਾਮੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਜੇਕਰ ਗੱਲ ਕਰੀਏ ਤਾਂ ਇੱਕ ਨਵੀਂ ਬਣੀ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਇੱਕ ਦੂਸਰੀ ਸ਼੍ਰੋਮਣੀ Akali Dal ਜਿਹੜੀ ਇੱਕ ਸੌ ਵੀਹ ਸਾਲ ਪੁਰਾਣੀ ਹੈ ਤੇ ਦੂਸਰੇ ਪਾਸੇ ਜਿਹੜੀ ਹੈ ਉਸ ਸ਼੍ਰੋਮਣੀ Akali Dal ਨੂੰ ਜਿਹੜਾ ਹੈ ਲੋਕ ਜਾਣਦੇ ਵੀ ਨੇ, ਪਹਿਚਾਣਦੇ ਵੀ ਨੇ ਤੇ ਉਹਨਾਂ ਵੱਲੋਂ ਜਿਹੜੀਆਂ ਨੇ ਜਿਹੜੀਆਂ ਹੁਣ ਵੋਟਾਂ ਨਿਕਲ ਕੇ ਗਈਆਂ ਨੇ, ਬਲਾਕ ਸੰਮਤੀ ਦੀਆਂ ਜਿਹੜੀਆਂ ਨੇ ਚੋਣਾਂ ਨਿਕਲ ਕੇ ਗਈਆਂ ਨੇ, ਪਹਿਲਾਂ ਉੱਥੇ ਸਰਗਰਮ ਦਿਖਾਈ ਦਿੱਤਾ ਗਿਆ ਤੇ ਹੁਣ ਇਸ ਤੋਂ ਬਾਅਦ ਦੋ ਹਜ਼ਾਰ ਸਤਾਈ ਵਾਸਤੇ ਜਿਹੜੀਆਂ ਨੇ ਆਪਣੀਆਂ ਆਗਾਮੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਲੇਕਿਨ ਤੁਹਾਨੂੰ ਦੱਸ ਦਈਏ ਜਿੱਥੇ ਇਹ ਡਾਇਨਾਸੌਰ ਦੇ ਨਾਲ ਜੋੜਿਆ ਗਿਆ ਹੈ ਸ਼੍ਰੋਮਣੀ Akali Dal ਨੂੰ, ਤਾਂ ਉੱਥੇ ਸ਼੍ਰੋਮਣੀ Akali Dal ਦੇ ਨਾਲ ਜਿਹੜੇ ਨੇ ਪੁਰਾਣੇ ਉਹਨਾਂ ਦੇ, ਚਾਹੇ ਉਹ ਬਾਗੀ ਹੋ ਚੁੱਕੇ ਨੇ ਸ਼੍ਰੋਮਣੀ Akali Dal ਤੋਂ ਤੇ ਚਾਹੇ ਉਹ ਉਹ ਉਹਨਾਂ ਦਾ ਵੱਖਰਾ ਧੜਾ ਬਣਿਆ ਹੋਇਆ ਹੈ, ਲੇਕਿਨ ਉਹਨਾਂ ਨੇ ਕਿਹਾ ਕਿ ਡਾਇਨਾਸੌਰ ਨਾਲ ਨਹੀਂ ਜੋੜਨਾ ਚਾਹੀਦਾ ਕਿਉਂਕਿ ਗੁਰੂ ਕੀ ਫੌਜ ਹੈ Akali Dal ਤੇ ਉਸ ਤੋਂ ਬਾਅਦ ਜਿਹੜਾ ਇੱਕ ਪਸ਼ੂ ਨਾਲ ਜੋੜਨਾ ਇਹ ਗਲਤ ਗਲਤ ਗੱਲ ਹੈ, ਇਹਨੂੰ ਪਸ਼ੂ ਨਾਲ ਨਹੀਂ ਜੋੜਨਾ ਚਾਹੀਦਾ ਕਿਉਂਕਿ ਜਿਹੜਾ Akali Dal ਹੈ ਉਹ ਗੁਰੂ ਦੀ ਫੌਜ ਮੰਨਿਆ ਗਿਆ ਹੈ। ਲੇਕਿਨ ਤੁਹਾਨੂੰ ਦੱਸ ਦਈਏ ਜਿੱਥੇ Manpreet Ayali ਆਪਣੇ ਆਧਾਰ ਤੇ ਵੋਟਾਂ ਵੋਟਾਂ ਜਿਹੜੀਆਂ ਨੇ ਉਹਨਾਂ ਨੇ ਜਿਹੜੀਆਂ ਨੇ ਬਲਾਕ ਸੰਮਤੀ ਦੀਆਂ ਚੋਣਾਂ ਆਜ਼ਾਦ ਉਮੀਦਵਾਰ ਦੇ ਤੋਂ ਲੜੀਆਂ, ਤਾਂ ਉਸ ਤੋਂ ਬਾਅਦ ਕਾਫੀ ਜ਼ਿਆਦਾ ਜਿਹੜਾ ਹੈ Akali Dal, ਉਹਨਾਂ ਨੇ ਇਹ ਵੀ ਕਿਹਾ ਕਿ ਨਾ ਹੀ ਮੈਂ ਨਵੀਂ Akali Dal ਦੇ ਵਿੱਚ ਹਾਂ, ਨਾ ਹੀ ਪੁਰਾਣੀ ਦੇ ਵਿੱਚ ਹਾਂ, ਮੈਂ ਤਾਂ ਇੱਕ ਜਿਹੜਾ ਹਾਂ ਪੰਜ ਮੈਂਬਰੀ ਕਮੇਟੀ ਦਾ ਮੈਂਬਰ ਹਾਂ ਤੇ ਜਿਹੜੀ ਹੈ ਲੋਕਾਂ ਨੇ, ਪੰਥ ਨੇ ਉਹਨਾਂ ਨੂੰ ਵੋਟ ਵੀ ਕਾਫੀ ਪਾਈ ਤੇ ਉਹਨਾਂ ਨੇ ਜਿੱਤ ਵੀ ਪ੍ਰਾਪਤ ਕੀਤੀ। ਲੇਕਿਨ ਇਸ ਦਾ ਖਮਿਆਜਾ ਜਿਹੜਾ ਹੈ Akali Dal ਨੂੰ ਭਰਨਾ ਪੈ ਰਿਹਾ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਦੇਖਿਆ ਗਿਆ ਸੀਗਾ ਕਿ ਕਾਫੀ ਜਿਹੜੇ ਨੇ ਮੁਨੱਕੜ ਵੀ ਹੋਏ ਸੀਗੇ Akali Dal ਨਾਲੋਂ, ਜਿਹੜੀ Akali Dal ਨੂੰ ਜਿਹੜੀ Akali Dal ਨੂੰ ਬਾਦਲਾਂ ਦੀ ਬਾਦਲਾਂ ਦੀ ਐਂਡ ਕੰਪਨੀ ਵੀ ਕਿਹਾ ਗਿਆ, ਕਿਉਂਕਿ ਕਿਉਂਕਿ ਪਹਿਲਾਂ ਜਦੋਂ ਇਕਬਾਲ ਸਿੰਘ ਝੁੰਦਾ ਕੋਲੋਂ ਦੋ ਹਜ਼ਾਰ ਸਤਾਰਾਂ ਦੋ ਹਜ਼ਾਰ ਬਾਈ ਤੋਂ ਬਾਅਦ ਰਿਪੋਰਟ ਮੰਗੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਦੋ ਹਜ਼ਾਰ ਬਾਈ ਤੋਂ ਬਾਅਦ ਜਿਹੜੀ ਉਹਨਾਂ ਨੇ ਰਿਪੋਰਟ ਦਿੱਤੀ, ਉਹਨਾਂ ਨੇ ਕਿਹਾ ਕਿ ਜਿਹੜੀ ਹੈ Akali Dal Akali Dal ਹੁਣ ਉਹ Akali Dal ਨਹੀਂ ਰਹਿ ਗਿਆ ਜਿਹੜਾ ਪੰਥ ਦੇ ਨਾਲ ਜੁੜਿਆ ਰਿਹਾ, ਜੋ ਪੰਥ ਦੇ ਆਧਾਰਾਂ ਤੇ ਚੱਲਦਾ ਸੀ, ਪੰਥ ਨੂੰ ਸਜਦਾ ਕਰਦਾ ਸੀ। ਇਹਨਾਂ ਨੇ ਜਿਹੜੀ ਬਾਦਲ ਪਰਿਵਾਰ ਨੇ ਉਹਨਾਂ ਨੂੰ ਇੱਕ ਪ੍ਰਾਈਵੇਟ ਕੰਪਨੀ ਬਣਾ ਕੇ ਰੱਖ ਦਿੱਤਾ ਹੈ, ਯਾਨੀ ਕਿ ਲੋਕ ਹੁਣ ਪੰਥ ਦੇ ਟੁੱਟਦੇ ਜਾ ਰਹੇ ਨੇ। ਦੂਸਰੇ ਪਾਸੇ ਇਹ ਬਿਆਨ ਇਕਬਾਲ ਸਿੰਘ ਝੁੰਦਾ ਦਾ ਨਿਕਲ ਕੇ ਆਇਆ। ਤੁਹਾਨੂੰ ਪਤਾ ਹੈ ਕਿ ਜਿਸ ਤਰੀਕੇ ਦੇ ਨਾਲ ਸਿਕੰਦਰ ਸਿੰਘ ਮਲੂਕਾ ਅੱਜ ਕੱਲ੍ਹ ਸਰਗਰਮ ਦਿਖਾਈ ਦੇ ਰਹੇ ਨੇ, ਇਹ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਨਾਲ, ਹਾਲਾਂਕਿ ਉਹ ਵੀ ਬੀਜੇਪੀ ਦੇ ਵਿੱਚ ਚਲੇ ਗਏ, ਜਿੱਥੇ ਉਹਨਾਂ ਦੇ ਜਿਹੜੀਆਂ ਨੇ ਪਰਮਪਾਲ ਸਿੰਘ ਸਿੱਧੂ ਉਹਨਾਂ ਦੀ ਜਿਹੜੀ ਹੈ ਨੂੰਹ ਨੇ ਤੇ ਪੁੱਤਰ ਨੇ ਹਲਕਾ ਬਠਿੰਡਾ ਤੋਂ ਜਿਹੜੀਆਂ ਨੇ ਵੋਟਾਂ ਵੀ ਲੜੀਆਂ, ਚਾਹੇ ਉਹਨਾਂ ਨੇ ਉੱਥੇ ਹਾਰ ਹਾਰ ਮਿਲੀ, ਲੇਕਿਨ ਹੁਣ ਸਿਕੰਦਰ ਸਿੰਘ ਮਲੂਕਾ ਵੀ ਜਿਹੜਾ ਹੈ Akali Dal ਦੇ ਵਿੱਚ ਸੁਖਬੀਰ ਸਿੰਘ ਬਾਦਲ ਨਾਲ ਦਿਖਾਈ ਦੇ ਰਹੇ ਨੇ। ਲੇਕਿਨ ਹੁਣ Manpreet Ayali ਤੇ ਇਕਬਾਲ ਸਿੰਘ ਝੁੰਦਾ ਜਿਹੜੇ ਨੇ ਉਹ ਉਹ ਵੱਖਰੇ ਵੱਖਰੇ ਦਿਖਾਈ ਦੇ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ Bibi Jagir kaur ਨੇ ਕਿਹਾ ਹੈ ਕਿ ਹੁਣ ਜਿਸ ਤਰੀਕੇ ਨਾਲ Manpreet Ayali ਨੇ ਆਪਣੇ ਆਧਾਰ ਤੇ ਜਿਹੜੀਆਂ ਨੇ ਵੋਟਾਂ ਲੜੀਆਂ ਨੇ, ਉਹਨਾਂ ਨੇ ਕਿਸੇ ਵੀ ਪਾਰਟੀ ਦੇ ਨਾਲ, ਹਾਲਾਂਕਿ ਪਾਰਟੀ ਦੇ ਵਿੱਚ ਰਹਿ ਕੇ ਵੀ ਆਪਣੇ ਆਪ ਨੂੰ ਕਿਹਾ ਕਿ ਮੈਂ ਪਾਰਟੀ ਦਾ ਮੈਂਬਰ ਨਹੀਂ ਹਾਂ, ਮੈਂ ਸਿਰਫ ਪੰਜ ਮੈਂਬਰੀ ਕਮੇਟੀ ਦਾ ਮੈਂਬਰ ਹਾਂ। ਤਾਂ Manpreet Ayali ਤੇ ਦੂਸਰੇ ਪਾਸੇ ਇਕਬਾਲ ਸਿੰਘ ਝੁੰਦਾ ਇਹ ਹੁਣ ਵਾਪਸੀ ਨਹੀਂ ਕਰਨਗੇ। ਇਹਨਾਂ ਨੂੰ ਜਿਹੜੀ ਹੈ ਪੰਜ ਮੈਂਬਰੀ ਕਮੇਟੀ ਦੇ ਵਿੱਚ, ਸੋਰੀ, ਇਹਨਾਂ ਨੂੰ ਹੁਣ Akali Dal ਦੇ ਵਿੱਚ ਜਿਹੜੀ ਨਵੀਂ ਬਣੀ ਹੈ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਵਿੱਚ ਨਹੀਂ ਜੋੜਿਆ ਜਾਵੇਗਾ। ਇਹ ਹੁਣ ਆਪਣੀ ਆਪਣੀ ਪਾਰਟੀ ਨੂੰ ਖੁਦ ਹੀ ਛੱਡ ਕੇ ਗਏ ਨੇ। ਤਾਂ ਦੂਸਰੇ ਪਾਸੇ ਇਹ ਨਿਕਲ ਕੇ ਆ ਰਿਹਾ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ Bibi Jagir kaur ਵਾਪਸੀ ਕਰ ਸਕਦੇ ਨੇ ਸ਼੍ਰੋਮਣੀ Akali Dal ਦੇ ਵਿੱਚ, ਕਿਉਂਕਿ ਇਹਨਾਂ ਨੂੰ ਜਾਇਜ਼ ਹੈ ਜਾਇਜ਼ ਹੈ ਜਿਹੜੇ ਜਿਹੜੇ ਪਾਰਟੀਆਂ ਦੇ ਨਾਲ ਸੰਬੰਧ ਹੁੰਦੇ ਨੇ, ਜਿਹੜੇ ਸੱਤਾ ਦੇ ਨਾਲ ਸੰਬੰਧ ਹੁੰਦੇ ਨੇ। ਦੂਸਰੇ ਪਾਸੇ ਜਿਹੜੇ ਇਹ ਇਹਨਾਂ ਦਾ ਆਉਣਾ ਜਾਣਾ ਰਾਜਨੀਤਿਕ ਲੋਕਾਂ ਦਾ ਲੱਗਾ ਹੀ ਰਹਿੰਦਾ ਹੈ, ਤਾਂ ਕਿਤੇ ਨਾ ਕਿਤੇ ਜਿਹੜੀ ਹੈ Bibi Jagir kaur ਦੀ ਵੀ ਸ਼੍ਰੋਮਣੀ Akali Dal ਦੇ ਵਿੱਚ ਵਾਪਸੀ ਦੀ ਗੱਲ ਕੀਤੀ ਗਈ ਹੈ।